ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਗੱਲ ਕਰਾਂਗੇ ਕਿ ਜੇਲ ਵਾਰਡਨ P triple 2024 ਜੋ ਪੇਪਰ ਹੈ, ਇਸ ਦਾ ਫਿਜ਼ੀਕਲ ਹੋਣ ਜਾ ਰਿਹਾ ਹੈ। ਤਾਂ ਦੋਸਤੋ, ਕੀ ਹੈ ਪੂਰੀ ਜਾਣਕਾਰੀ, ਇਸ ਵੀਡੀਓ 'ਚ ਬਣੇ ਰਹੋ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, PSSSB ਨੇ ਆਪਣਾ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਜੋ ਕਿ ਦੋਸਤੋ ਪੇਪਰ ਹੋਇਆ ਸੀ 2024 ਚ, ਜੇਲ ਵਾਰਡਨ ਅਤੇ ਮੈਟਰਨ ਦਾ ਪੇਪਰ ਹੋਇਆ ਸੀ ਦੋਸਤੋ, ਉਸ ਦਾ ਨੋਟੀਫਿਕੇਸ਼ਨ ਪਾਤਾ ਹੈ ਕਿ ਅਧੀਨ ਸੇਵਾਵਾਂ ਚੋਣ ਬੋਰਡ 8 ਆਫ 2024 ਜੋ ਨੋਟੀਫਿਕੇਸ਼ਨ ਦੀ, ਜਿਸ ਵਿੱਚ ਟੋਟਲ ਦੋਸਤੋ 175 ਪੋਸਟਾਂ ਦੇ ਤੇ 4 ਮੈਟਰਨ ਦੀਆਂ ਵੈਕੈਂਸੀਆਂ ਸੀ। ਠੀਕ ਹੈ ਦੋਸਤੋ, ਉਸ ਵਿੱਚ ਫਿਜ਼ੀਕਲ ਦਾ ਜੋ ਟੈਸਟ ਹੈ ਦੋਸਤੋ, ਉਹ 11 ਨਵੰਬਰ 2025 ਤੋਂ ਲਿਆ ਜਾਵੇਗਾ। ਠੀਕ ਹੈ ਦੋਸਤੋ, ਮਤਲਬ ਕਿ ਦੋਸਤੋ 11/11/2025 ਤੋਂ ਉਸ ਦਾ ਫਿਜ਼ੀਕਲ ਲਿਆ ਜਾਵੇਗਾ। ਫਿਰ ਉਸ ਤੋਂ ਬਾਅਦ ਫਾਈਨਲ ਲਿਸਟ ਬਣੇਗੀ, ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਜੁਆਇਨਿੰਗਾਂ ਹੋ ਜਾਣਗੀਆਂ। ਤੇ ਦੋਸਤੋ, ਜੇ ਗੱਲ ਕਰੀਏ 2025 ਜੋ ਜੇਲ੍ਹ ਵਾਰਡਨ ਦੀਆਂ ਪੋਸਟਾਂ ਭਰੀਆਂ ਸੀ, ਲਗਭਗ 470 ਕੁਝ ਪੋਸਟਾਂ ਸੀ, ਤਾਂ ਉਹਨਾਂ ਦਾ ਵੀ ਜਲਦੀ ਹੀ ਉਹਨਾਂ ਦੇ ਪੇਪਰ ਹੋਣ ਦੀ ਮਿਤੀ ਜਲਦੀ ਹੀ ਜਾਰੀ ਹੋਵੇਗੀ। ਜੇਕਰ ਜਦੋਂ ਵੀ ਉਹਨਾਂ ਦੇ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤਾਂ ਆਪਣੇ ਇਸੇ ਚੈਨਲ ਤੇ ਵੀਡੀਓ ਪਹਿਲਾਂ ਪਹੁੰਚ ਜਾਏਗੀ। ਠੀਕ ਹੈ ਦੋਸਤੋ, ਬਾਕੀ ਤੁਸੀਂ ਆਪਣੇ PSSSB board ਦੇ ਅਫੀਸ਼ੀਅਲ ਸਾਈਟ ਤੇ ਤੁਸੀਂ ਬਾਰ-ਬਾਰ ਆਪਣਾ ਚੈੱਕ ਕਰਦੇ ਰਹਿਣਾ। ਬਾਕੀ ਜਿਨ੍ਹਾਂ ਦਾ 2024 ਚ ਪੇਪਰ ਕਲੀਅਰ ਹੈ, ਉਹਨਾਂ ਨੇ ਆਪਣਾ ਐਡਮਿਟ ਕਾਰਡ ਜਲਦੀ ਹੀ ਜਾਰੀ ਹੋ ਜਾਏਗਾ। ਤੁਸੀਂ ਆਪਣਾ SMS ਜਾਂ ਜੀਮੇਲ ਜ਼ਰੂਰ ਆਪਣਾ ਵਾਰ-ਵਾਰ ਦੇਖੋ ਤਾਂ ਜੋ ਕਦੋਂ ਵੀ ਮੈਸੇਜ ਆ ਸਕਦਾ ਹੈ। ਠੀਕ ਹੈ ਦੋਸਤੋ, ਇਹ ਸੀ ਛੋਟੀ ਜਿਹੀ ਜਾਣਕਾਰੀ। ਦੋਸਤੋ, ਦੁਬਾਰਾ ਫਿਰ ਦੱਸ ਦਈਏ, 2024 ਚ ਜਿਨ੍ਹਾਂ ਬੱਚਿਆਂ ਨੇ ਜੇਲ੍ਹ ਵਾਰਡਨ ਦਾ ਪੇਪਰ ਦਿੱਤਾ ਸੀ ਜਾਂ ਮੈਟਰਨ ਦਾ ਪੇਪਰ ਦਿੱਤਾ ਸੀ, ਉਹਨਾਂ ਦੇ ਜੋ ਵਧੀਆ ਮੈਰਿਟ ਆਈ ਸੀ, ਉਹਨਾਂ ਦੇ ਹੁਣ ਫਿਜ਼ੀਕਲ ਹੋਣ ਜਾ ਰਹੇ ਹਨ 11/11/2025 ਤੋਂ। ਠੀਕ ਹੈ ਦੋਸਤੋ, ਉਹਨਾਂ ਦਾ ਫਿਜ਼ੀਕਲ ਹੋਣ ਜਾ ਰਿਹਾ ਹੈ, ਉਹਨਾਂ ਦੇ ਐਡਮਿਟ ਕਾਰਡ ਜਲਦੀ ਹੀ ਜਾਰੀ ਹੋ ਜਾਣਗੇ। ਬਾਕੀ 2025 ਦੇ ਪੇਪਰ ਦੀ ਮਿਤੀ ਜਲਦੀ ਹੀ ਜਾਰੀ ਹੋ ਜਾਵੇਗੀ। ਇਹ ਸੀ ਛੋਟੀ ਜਿਹੀ ਜਾਣਕਾਰੀ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।